ਬੋਲੀਵੁੱਡ ਅਦਾਕਾਰਾ ਅਤੇ ਸੰਸਦ ਮੈਂਬਰ ਕੰਗਣਾ ਰਨੌਤ ਦੀ ਭਲਕੇ ਬਠਿੰਡਾ ਕੋਰਟ ਵਿੱਚ ਪੇਸ਼ੀ ਹੋਵੇਗੀ। ਕਿਸਾਨੀ ਅੰਦੋਲਨ ਦੌਰਾਨ ਇਸ ਮਾਮਲੇ ਸੰਬੰਧੀ ਵਿਵਾਦ ਖੜ੍ਹਾ ਹੋਇਆ ਸੀ। ਕੰਗਣਾ ਰਨੌਤ ਨੇ ਇੱਕ ਬਜ਼ੁਰਗ ਬਾਰੇ ਕੀਤੇ ਗਏ ਟਵੀਟ ਤੇ ਰੀਟਵੀਟ ਕੀਤਾ ਸੀ, ਜਿਸ ਕਰਕੇ ਇਸ ਬਜ਼ੁਰਗ ਔਰਤ ਦਾ ਅਪਮਾਨ ਕਰਨ ਦਾ ਮਾਮਲਾ ਖੜ੍ਹਾ ਹੋ ਗਿਆ। ਇਸ ਬਜ਼ੁਰਗ ਔਰਤ ਦਾ ਨਾਮ ਮਹਿੰਦਰ ਕੌਰ ਹੈ। ਕੰਗਣਾ ਰਨੌਤ ਦੇ ਖਿਲਾਫ ਇਸ ਬਜ਼ੁਰਗ ਔਰਤ ਮਹਿੰਦਰ ਕੌਰ ਵੱਲੋਂ ਕੀਤੇ ਗਏ ਮਾਨਹਾਨੀ ਦੇ ਕੇਸ ਵਿੱਚ ਮਾਣਯੋਗ ਹਾਈ ਕੋਰਟ ਅਤੇ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਕੋਈ ਵੀ ਰਾਹਤ ਨਹੀਂ ਦਿੱਤੀ ਗਈ। ਹੁਣ ਇਸ ਮਾਮਲੇ ਸੰਬੰਧੀ ਕੰਗਣਾ ਰਨੌਤ ਪਹਿਲੀ ਵਾਰ ਬਠਿੰਡਾ ਕੋਰਟ ਵਿੱਚ ਪਹੁੰਚ ਰਹੇ ਨੇ, ਤਾਂ ਬਜ਼ੁਰਗ ਔਰਤ ਮਹਿੰਦਰ ਕੌਰ ਦੇ ਅਪਮਾਨ ਨਾਲ ਜੁੜਿਆ ਹੋਇਆ ਇਹ ਮਾਮਲਾ ਹੈ। ਉਹਨਾਂ ਬਾਰੇ ਕੀਤੇ ਗਏ ਟਵੀਟ ਤੇ ਰੀਟਵੀਟ ਕਰਨ ਕਰਕੇ ਇਹ ਵਿਵਾਦ ਖੜ੍ਹਾ ਹੋਇਆ ਸੀ। ਹੁਣ ਇਸ ਮਾਮਲੇ ਸੰਬੰਧੀ ਕੰਗਣਾ ਰਨੌਤ ਦੀ ਪਹਿਲੀ ਵਾਰ ਬਠਿੰਡਾ ਕੋਰਟ ਵਿੱਚ ਪੇਸ਼ੀ ਹੋਵੇਗੀ।
ਸਰ, ਅੱਜ ਕੋਰਟ ਕੰਪਲੈਕਸ ਤੇ ਪੁਲਿਸ ਫੋਰਸ ਲਾਈ ਹੈ, ਕਿਸ ਵਿਸ਼ੇ ਤੇ ਲਾਈ ਹੈ ਤੇ ਕਿੰਨੀ ਫੋਰਸ ਲੱਗੀ ਹੈ?
ਜੋ ਕੋਰਟ ਕੰਪਲੈਕਸ ਦੇ ਵਿੱਚ ਫੋਰਸ ਲੱਗੀ ਹੈ, ਇਹ ਅੱਜ ਜਿਹੜੇ ਐਮਪੀ ਮੈਂਬਰ ਪਾਰਲੀਮੈਂਟ ਹੈ ਕੰਗਣਾ ਰਣੌਤ ਜੀ, ਉਹਨਾਂ ਦੀ ਪੇਸ਼ੀ ਹੈ। ਸੋ ਉਹਦੇ ਸਬੰਧ ਵਿੱਚ ਸਿਕਿਉਰਿਟੀ ਪ੍ਰੋਗਰਾਮ ਜਿਹੜੇ ਹੈਗੇ ਉਹ ਅਸੀਂ ਪੁਖਤਾ ਪ੍ਰਬੰਧ ਕੀਤੇ ਆ। ਸੋ ਹਰ ਵੱਖ-ਵੱਖ ਅਸੀਂ ਬਾਹਰ ਜਿੱਥੇ ਹੈਗਾ, ਕਿਉਂਕਿ ਇਹ ਜਿਹੜਾ ਇਸ਼ੂ ਹੈ ਜਿਹਦੇ ਸਬੰਧ ਚ ਉਹ ਆ ਰਹੀ ਹੈ, ਉਹ ਥੋੜਾ ਜਿਹਾ ਕਿਸਾਨਾਂ ਨਾਲ ਰਿਲੇਟਡ ਹੈ। ਸੋ ਇਸ ਕਰਕੇ ਇਹ ਹੈਗਾ ਵੀ ਕਈ ਵਾਰੀ ਕੋਈ ਐਜੀਟੇਟਰ ਜਾਂ ਉਸ ਤਰ੍ਹਾਂ ਦਾ ਕੋਈ ਆ ਕੇ ਜੋ ਆ ਰਹੀ ਹੈ ਜੋ ਪੇਸ਼ੀ ਵਾਸਤੇ, ਤਾਂ ਉਹਨੂੰ ਕੋਈ ਪ੍ਰਭਾਵਿਤ ਨਾ ਕਰੇ। ਸੋ ਅਸੀਂ ਮਤਲਬ ਕਾਫੀ ਫੋਰਸ ਨੂੰ ਡਿਪਲਾਇਮੈਂਟ ਕੀਤਾ ਔਰ ਵੱਖ-ਵੱਖ ਅਸੀਂ ਥਾਵਾਂ ਦੇ ਉੱਤੇ, ਰੂਟ ਦੇ ਉੱਪਰ ਔਰ ਅੰਦਰ ਕੋਰਟ ਦੇ ਵਿੱਚ ਵੀ, ਕਿਉਂਕਿ ਇੱਕ ਮੈਂਬਰ ਪਾਰਲੀਮੈਂਟ ਦੇ ਨਾਲ ਨਾਲ ਉਹ ਇੱਕ ਸੁਪਰਸਟਾਰ ਵੀ ਆ। ਸੋ ਇਸ ਕਰਕੇ ਜਿਵੇਂ ਕੋਰਟ ਦੇ ਅੰਦਰ ਸਾਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਕਿਹੋ ਜਿਹਾ ਬੰਦਾ ਆਇਆ, ਕੋਈ ਪੇਸ਼ੀ ਭੁਗਤਣ ਆਇਆ। ਸੋ ਸਾਰਿਆਂ ਨੂੰ ਅਸੀਂ ਸਰਵੇਲੈਂਸ ਡਿਊਟੀ ਰੱਖ ਕੇ ਉਹਦੀ ਜਿਹੜੀ ਸਿਕਿਉਰਿਟੀ ਦਾ ਅਸੀਂ ਪੁਖਤਾ ਪ੍ਰਬੰਧ ਕੀਤੇ।
ਸਰ, ਕਿਸ ਤਰ੍ਹਾਂ ਦੀ ਹਦਾਇਤਾਂ ਦਿੱਤੀ ਹੈ? ਕਿੰਨੀ ਕਾਂਸਟੇਬਲ ਲੇਡੀਜ਼ ਲੱਗੀ ਹੈ, ਕਿੰਨੇ ਜੈਂਟਸ ਲੱਗੇ ਨੇਗੇ? ਬਾਹਰੋਂ ਵੀ ਬੁਲਾਈ ਗਈ ਹੈ ਪੁਲਿਸ?
ਨਹੀਂ, ਬਾਹਰੋਂ ਫੋਰਸ ਨਹੀਂ ਬੁਲਾਈ। ਕੁਝ ਐਗਜ਼ੈਕਟ ਫਿਗਰ ਜਿਹੜੀ ਹੈਗੀ ਉਹ ਅਸੀਂ ਡਿਸਕਲੋਜ਼ ਨਹੀਂ ਕਰਦੇ, ਬਟ ਅਸੀਂ ਕਾਫੀ ਫੋਰਸ ਦੀ ਸੰਖਿਆ ਲਾਈ ਆ। ਜਿੱਥੇ ਸਾਨੂੰ ਲੱਗਦਾ ਵੀ ਫੋਰਸ ਦੀ ਰਿਕੁਆਇਰਮੈਂਟ ਸੀ, ਉੱਥੇ ਹਰ ਇੱਕ ਐਸੀ ਪੁਆਇੰਟ ਤੇ ਫੋਰਸ ਨੂੰ ਲਾ ਕੇ ਡਿਪਲਾਇਮੈਂਟ ਕੀਤੀ।
ਅੱਛਾ, ਕੋਰਟ 'ਚ ਆਉਣ ਜਾਣ ਵਾਲੇ ਵਿਅਕਤੀਆਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ?
ਨਹੀਂ, ਆਉਣ ਜਾਣ ਵਾਲੇ ਜੋ ਵਿਅਕਤੀ ਹੈਗੇ ਉਹ ਕੋਈ ਇਸ ਤਰ੍ਹਾਂ ਆਪਣੀ ਪੇਸ਼ੀ ਜਾਂ ਰੂਟੀਨ ਵਰਕ ਹੈਗਾ ਉਹ ਕਰ ਸਕਦੇ ਆ, ਲੇਕਿਨ ਫਿਰ ਵੀ ਥੋੜਾ ਜਿਹਾ ਇੱਕ ਐਕਟਰ ਐਂਡ ਸੁਪਰਸਟਾਰ ਹੋਣ ਕਰਕੇ ਕੋਈ ਲੋਕ ਫੋਟੋਆਂ ਖਿਚਾਉਣ ਲਈ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਅੱਗੇ ਆਉਣ ਦੀ ਕੋਸ਼ਿਸ਼ ਕਰਦਾ, ਤਾਂ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਆਪਣੇ ਕੰਮਕਾਰਾਂ ਦੇ ਵਿੱਚ ਜਿਹੜਾ ਹੈਗਾ ਕੋਈ ਪੇਸ਼ੀ ਭੁਗਤਣਾ ਹੈ ਉਹਦੇ 'ਚ ਆਪਣਾ ਤੁਸੀਂ ਕੰਮਕਾਰ ਕਰੋ, ਲੇਕਿਨ ਇਸ ਤਰ੍ਹਾਂ ਕੋਈ ਪੁਲਿਸ ਦੀ ਜਿਹੜੀ ਸੁਰੱਖਿਆ ਲੱਗੀ ਆ ਉਹਦੇ ਵਿੱਚ ਕੋਈ ਵਿਘਨ ਨਾ ਪਾਵੇ।
Thank you sir.